ਅੱਜ ਆਪਾਂ, ਮੈਂ ਤੁਹਾਨੂੰ ਐ ਨਹੀਂ ਕਹਿੰਦਾ ਵੀ ਕਿਵੇਂ ਹੋ ਦੋਸਤੋ, ਅੱਜ ਆਪਾਂ ਸਿੱਧੀ ਗੱਲਬਾਤ ਸਟਾਰਟ ਕਰਦੇ ਆਂਗੇ। ਇਹ ਗੱਲਬਾਤ ਅੱਜ ਜਿਹੜੀ ਮੈਂ ਕਰਨ ਜਾ ਰਿਹਾ, ਜਿਹੜੀ ਤੁਹਾਨੂੰ ਕ੍ਰਾਈਮ ਦੀ ਸਟੋਰੀ ਅੱਜ ਦੱਸਣ ਜਾ ਰਿਹਾ ਨਾ, ਇਹ ਮਤਲਬ ਵੀ ਪੂਰੇ ਦੇਸ਼ ਨੂੰ ਹਿਲਾ ਹਿਲਾ ਕੇ ਧਰਤਾ ਸੀਗਾ ਇਸ ਕੇਸ ਨੇ। ਤੇ ਇਹ ਕੇਸ ਮਤਲਬ ਵੀ ਹੈ ਨੱਬੇ ਦੇ ਦਹਾਕੇ ਦਾ, ਨੱਬੇ ਦੇ ਦਹਾਕੇ ਦਾ ਕੇਸ ਸੀਗਾ ਇਹ, ਤੇ ਜਿਹਨੇ ਸਾਰੀ ਮਤਲਬ ਵੀ ਰਿਪੋਰਟਰਾਂ ਨੂੰ ਹਿਲਾਤਾ ਸੀਗਾ, ਸਾਰੇ ਦੇਸ਼ ਨੂੰ ਹਿਲਾ ਕੇ ਧਰਤਾ ਸੀ ਇੱਕ ਤਰ੍ਹਾਂ ਦਾ ਹਿਸਾਬ ਤੁਸੀਂ ਐਂ ਲਾ ਲਓ, ਐਡਾ ਹਾਈ ਪ੍ਰੋਫਾਈਲ ਕੇਸ ਸੀਗਾ ਇਹ। ਇਹ ਕੇਸ ਸੀਗਾ ਮਤਲਬ ਇੱਕ ਬਹੁਤ ਹੀ ਤਕੜੀ ਫੈਮਿਲੀ ਦਾ, ਬਹੁਤ ਤਕੜੀ ਫੈਮਿਲੀ ਦਾ ਸ਼ਾਹੀ ਪਰਿਵਾਰ ਸੀ, ਬਹੁਤ ਸ਼ਾਹੀ ਪਰਿਵਾਰ ਸੀਗਾ ਇੱਕ। ਤੇ ਉਹਦਾ ਜਿਹੜਾ ਇਹ ਹੈ ਸ਼ਕੀਰਾ ਨਾਮ ਦੀ ਇੱਕ ਲੜਕੀ, ਉਹਦਾ ਕੇਸ ਆ। ਸ਼ਕੀਰਾ ਉਹਦਾ ਨਾਮ ਹੁੰਦਾ ਗਾ। ਉਹਦਾ ਜਨਮ ਹੁੰਦਾ ਸਤਾਈ ਅਗਸਤ ਉੱਨੀ ਸੌ ਸੰਤਾਲੀ ਨੂੰ ਚੇਨਈ 'ਚ, ਚੇਨਈ ਚੇਨਈ 'ਚ ਉਹਦਾ ਜਨਮ ਹੁੰਦਾ। ਪਰ ਉਹਦੇ ਉਹਨਾਂ ਕੋਲ ਨਾਗਰਿਕਤਾ ਦੋ ਜਾਂ ਦੋ ਮਤਲਬ ਸਿੰਗਾਪੁਰ ਦੀ ਸੀਗੀ ਨਾਗਰਿਕਤਾ ਉਹਨਾਂ ਕੋਲ, ਸਾਰੇ ਪਰਿਵਾਰ ਕੋਲ। ਪਰ ਉਹਨਾਂ ਦਾ ਪਿਛੋਕੜ ਸੀਗਾ ਪਰਿਵਾਰ ਦਾ ਈਰਾਨ ਤੋਂ, ਈਰਾਨ ਤੋਂ ਆਏ ਸੀਗੇ। ਤੇ ਸ਼ਕੀਰਾ ਦੀ ਮਾਂ ਦਾ ਨਾਮ ਦਾ ਤਾਜ ਹੈ ਬੇਗਮ। ਤੇ ਜੈਪੁਰ, ਮਸ਼ਹੂਰ ਮਸੂਰ ਇੱਧਰ ਹੈਦਰਾਬਾਦ, ਇਹਨਾਂ ਤਿੰਨ ਜਗ੍ਹਾ ਦੀਆਂ ਮਤਲਬ ਉਹ ਦੀਵਾਨ ਸੀਗੇ। ਇਹ ਤਿੰਨ ਜਗ੍ਹਾ ਦੇ ਦੀਵਾਨ ਦਾ ਮਤਲਬ ਤੁਸੀਂ ਪੀ ਐਮ ਸਮਝ ਲਓ। ਤਿੰਨ ਜਗ੍ਹਾ ਦੇ ਦੀਵਾਨ ਸੀਗੇ ਤੇ ਪੂਰਾ ਸ਼ਾਹੀ ਪਰਿਵਾਰ ਸੀਗਾ। ਜਿਹੜਾ ਸਿੰਗਾਪੁਰ ਸਾਰਿਆਂ ਨਾਲੋਂ ਪਹਿਲਾਂ ਸਿਨੇਮਾ ਖੁੱਲ੍ਹਿਆ ਸੀ ਨਾ, ਉਹ ਵੀ ਇਹ ਪਰਿਵਾਰ ਨੇ ਖੋਲ੍ਹਿਆ ਸੀਗਾ। ਘੋੜਿਆਂ ਦਾ ਸ਼ੌਂਕ, ਉਹ ਨੋਰਮਲ ਘੋੜੇ ਨਹੀਂ, ਉਹ ਘੋੜੇ ਜਿਹੜੇ ਮਤਲਬ ਵੀ ਰੇਸਾਂ 'ਚ ਭੱਜਦੇ ਹੈਗੇ, ਉਹ ਘੋੜਿਆਂ ਦਾ ਸ਼ੌਂਕ ਸੀ ਇਸ ਪਰਿਵਾਰ ਨੂੰ। ਹੁਣ ਆਪਾਂ ਕਹਾਣੀ ਦੇ ਅਗਲੇ ਪਾਰਟ 'ਤੇ ਆਉਣੇ ਹੈਗੇ। ਉੱਨੀ ਸੌ ਪੈਂਹਠ, ਸ਼ਕੀਰਾ ਹੋ ਜਾਂਦੀ ਅਠਾਰਾਂ ਸਾਲਾਂ ਦੀ। ਤੇ ਇਹ ਤੁਹਾਨੂੰ ਇੱਕ ਪਤਾ ਹੀ ਹੋਣਾ ਗੱਲ ਦਾ ਵੀ ਮੁਸਲਮਾਨ ਪਰਿਵਾਰ ਆ ਜਿਹੜਾ, ਮੁਸਲ ਸਾਰੇ ਮੁਸਲਮਾਨ ਹੁੰਦੇ ਆ, ਉਹਨਾਂ 'ਚ ਇੱਕ ਮਤਲਬ ਰਿਵਾਜ ਹੁੰਦਾ ਗਾ, ਰਿਵਾਜ ਕਹਿ ਲਓ ਤੁਸੀਂ ਕੁਛ ਵੀ ਕਹਿ ਲਓ, ਵੀ ਉਹਨਾਂ ਆਪਦੀ ਫੈਮਿਲੀ 'ਚ ਵਿਆਹ ਕਰਾ ਸਕਦੇ ਹੈਗੇ। ਉਸੇ ਤਰ੍ਹਾਂ ਹੋਇਆ, ਅਠਾਰਾਂ ਸਾਲਾਂ ਦੀ ਜਦੋਂ ਇਹ ਸ਼ਕੀਰਾ ਹੋਈ ਤੇ ਇਹਦਾ ਵਿਆਹ ਹੋਇਆ ਉਸੇ ਮਾਸੀ ਦੇ, ਇਹਦੇ ਇਹਦੀ ਮਾਸੀ ਦੇ ਮੁੰਡੇ ਨਾਲ, ਜਿਹਦਾ ਨਾਮ ਸੀਗਾ ਅਕਬਰ ਅਕਬਰ ਮਿਰਜ਼ਾ। ਅਕਬਰ ਮਿਰਜ਼ਾ ਉਹਦੇ ਮਾਸੀ ਦੇ ਮੁੰਡੇ ਦਾ ਨਾਮ ਸੀਗਾ, ਉਹਦੇ ਨਾਲ ਹੁੰਦਾ ਇਹਦਾ ਵਿਆਹ। ਬਹੁਤ ਮਤਲਬ ਵੀ ਪੜ੍ਹਿਆ ਲਿਖਿਆ ਮੁੰਡਾ ਸੀਗਾ, ਸਮਝਦਾਰ ਸੀਗਾ। ਤੇ ਉਹ ਵਿਆਹ ਹੁੰਦਾ ਗਾ, ਤੋਂ ਬਾਅਦ ਇਹਨਾਂ ਦੇ ਚਾਰ ਬੇਟੀਆਂ ਹੁੰਦੀਆਂ, ਚਾਰ ਬੇਟੀਆਂ ਹੁੰਦੀਆਂ। ਉਹਨੂੰ ਕੋਈ ਅਫਸੋਸ ਨਹੀਂ ਹੁੰਦਾ ਅਕਬਰ ਮਿਰਜ਼ਾ ਨੂੰ ਵੀ ਮੇਰੇ ਚਾਰ ਬੇਟੀਆਂ, ਕੋਈ ਦੁੱਖ ਨਹੀਂ ਹੁੰਦਾ ਉਹਨੂੰ। ਬਹੁਤ ਪਿਆਰ ਕਰਦਾ ਆਪਦੀਆਂ ਚਾਰੇ ਬੇਟੀਆਂ ਨੂੰ, ਬਹੁਤ ਜ਼ਿਆਦਾ ਪਿਆਰ ਕਰਦਾ। ਮਤਲਬ ਵੀ ਇੱਕ ਤਾਂ ਮਤਲਬ ਇੱਕ ਇੱਕ ਸੋਚ ਹੁੰਦੀ ਹੈ ਕਿ ਵੀ ਬੇਟਾ ਹੋਵੇ ਤੇ ਇੱਕ ਸੋਚ ਹੁੰਦੀ ਹੈ ਵੀ ਬੇਟੀਆਂ ਹੀ ਹੋਣ, ਮੈਂ ਕੋਈ ਚੱਕਰ ਨਹੀਂ ਮੈਨੂੰ। ਉਹ ਸੋਚ ਸੀ ਪਹਿਲੀ ਸੋਚ ਵਾਲਾ ਵੀ ਕੋਈ ਚੱਕਰ ਨਹੀਂ ਸੀਗਾ, ਬੇਟੀਆਂ ਹੋ ਗਈਆਂ, ਚੱਲ ਜੋ ਵੀ ਕੁਦਰਤ ਨੇ ਦੇਤਾ ਦੇਤਾ। ਪਰ ਜਿਹੜੀ ਉਹ ਸ਼ਕੀਰਾ ਸੀਗੀ, ਉਹਦੇ ਦਿਮਾਗ 'ਚ ਕਦੇ ਕੁਝ ਨਾ ਕੁਝ ਮਤਲਬ ਵੀ ਕੁਛ ਨਾ ਕੁਝ ਇਹ ਹੁੰਦਾ ਸੀਗਾ ਵੀ ਉਹਦੇ ਬੇਟਾ ਕਿਉਂ ਨਹੀਂ ਹੋਇਆ, ਮਤਲਬ ਵੀ ਉਹ ਬੇਟਾ ਚਾਹੁੰਦੀ ਸੀਗੀ ਸ਼ਕੀਰਾ। ਤੇ ਫਿਰ ਜਿਹੜਾ ਮਤਲਬ ਵੀ ਉਹ ਅਕਬਰ ਸੀਗਾ, ਉਹ ਅਕਬਰ ਮਿਰਜ਼ਾ ਸੀਗਾ ਜਿਹੜਾ ਉਹਦਾ ਘਰ ਵਾਲਾ ਸ਼ਕੀਰਾ ਦਾ, ਟੈਨਿਸ ਦਾ ਵਧੀਆ ਪਲੇਅਰ ਸੀ, ਪਰ ਉਹ ਟੈਨਿਸ ਨਹੀਂ, ਉਹ ਮਤਲਬ ਵੀ ਉਹਨੇ ਆਪਦੀ ਡਿਊਟੀ ਚੁਣੀ ਵੀ ਸਾਰੇ ਦੇਸ਼ਾਂ 'ਚ ਘੁੰਮਣਾ, ਮਤਲਬ ਸਾਰੇ ਦੇਸ਼ਾਂ 'ਚ ਡਿਊਟੀ ਹੁੰਦੀ ਸੀਗੀ ਉਹਦੀ ਅਤੇ ਸਾਰੀ ਫੈਮਿਲੀ ਉਹਦੇ ਨਾਲ ਜਾਂਦੀ ਸੀਗੀ ਸ਼ਕੀਰਾ ਵਾਲੀ। ਮਤਲਬ ਸ਼ਕੀਰਾ ਅਤੇ ਉਹਦੇ ਚਾਰੇ ਬੇਟੀਆਂ ਉਹਦੇ ਨਾਲ ਜਾਂਦੀਆਂ ਸੀਗੀਆਂ, ਜੋ ਵੀ ਜੋ ਦੋਸ਼ ਦੇਸ਼ 'ਚ ਉਹਦੀ ਡਿਊਟੀ ਹੁੰਦੀ। ਅਤੇ ਹੁਣ ਆਉਂਦਾ ਉੱਨੀ ਸੌ ਤਰਾਸੀ। ਉੱਨੀ ਸੌ ਤਰਾਸੀ 'ਚ ਦਿੱਲੀ 'ਚ ਇੱਕ ਨਾ ਫੰਕਸ਼ਨ ਹੁੰਦਾ ਗਾ, ਬਹੁਤ ਤਗੜਾ ਫੰਕਸ਼ਨ, ਜਿੱਥੇ ਸਾਰੇ ਵੀ ਵੀ ਆਈ ਪੀ ਆਏ ਹੁੰਦੇ ਹੈਗੇ। ਵੀ ਵੀ ਆਈ ਪੀ ਮਤਲਬ ਬਹੁਤ ਜ਼ਿਆਦਾ ਇੰਪੋਰਟੈਂਟ ਉਹ ਆਏ ਹੁੰਦੇ ਹੈਗੇ, ਅਮੀਰ ਅਮੀਰ ਤੋਂ ਅਮੀਰ ਲੋਕ। ਉੱਥੇ ਜਾਂਦੀ ਹੈ ਸ਼ਕੀਰਾ। ਉੱਥੇ ਉਹਦੀ ਮੁਲਾਕਾਤ ਹੁੰਦੀ ਹੈਗੀ ਇੱਕ ਆਮ ਬੰਦੇ ਨਾਲ। ਉਹ ਆਮ ਬੰਦੇ ਦਾ ਨਾਮ ਸੀਗਾ ਮੁਰਲੀ ਸ਼ਰਮਾ। ਮੁਰਲੀ ਸ਼ਰਮਾ ਉਹਦਾ ਨਾਮ ਸੀਗਾ। ਉਹ ਸੀਗਾ ਮਤਲਬ ਵੀ ਇੱਕ ਜਮਾਂ ਨੋਰਮਲ, ਨਾ ਉਹਦੇ ਕੋਲ ਕੋਈ ਪੈਸਾ ਨਾ ਕੁਛ ਹੋਰ, ਮਤਲਬ ਉਹ ਇੱਦਾਂ ਹੀ ਆਇਆ ਸੀਗਾ ਕਿਸੇ ਦੀ ਸਿਫਾਰਸ਼ ਕਰਕੇ ਉਸ ਮਤਲਬ ਵੀ ਫੰਕਸ਼ਨ 'ਚ, ਉਸ ਪ੍ਰੋਗਰਾਮ 'ਚ। ਅਤੇ ਉਹ ਉਹਦੀ ਮੁਲਾਕਾਤ ਹੁੰਦੀ ਹੈਗੀ ਮੁਰਲੀ ਸ਼ਰਮਾ ਨਾਲ ਸ਼ਕੀਰਾ ਦੀ। ਫਿਰ ਹੌਲੀ ਹੌਲੀ ਮਤਲਬ ਗੱਲਾਂ ਬਾਤਾਂ ਕਰਦੇ ਹੈਗੇ। ਅਤੇ ਤੁਹਾਨੂੰ ਇਹ ਗੱਲ ਦੱਸਦਾ, ਜਿਹੜਾ ਮੁਰਲੀ ਸ਼ਰਮਾ ਸੀਗਾ ਉਹ ਕਰਦੇ ਟੂਣੇ ਟੱਪੇ, ਟੂਣੇ ਟੱਪੇ ਮਤਲਬ ਵੀ ਜਾਦੂਗਰ, ਮਤਲਬ ਇੱਕ ਤਰ੍ਹਾਂ ਦਾ ਜਿਵੇਂ ਆਪਾਂ ਕਹਿ ਦੇਣਾ ਚੇਲੇ, ਉਹ ਸੀਗਾ ਇੱਕ ਤਰ੍ਹਾਂ ਦਾ ਉਹ ਮੁਰਲੀ ਸ਼ਰਮਾ। ਅਤੇ ਉਹਦੀ ਫਿਰ ਉਹ ਜਦੋਂ ਉਹਨੂੰ ਮਤਲਬ ਸ਼ਕੀਰਾ ਉਹਨੂੰ ਲੱਗਦਾ, ਸ਼ਕੀਰਾ ਨੂੰ ਨਾ ਇਹ ਲੱਗਦਾ ਸੀਗਾ ਵੀ ਜਿਹੜੀਆਂ ਮੇਰੀਆਂ ਮੇਰੀਆਂ ਜ਼ਰੂਰਤਾਂ ਇਹ ਉਹ ਇਹ ਸ਼ਖਸ ਪੂਰੀਆਂ ਕਰ ਸਕਦਾ। ਜ਼ਰੂਰਤਾਂ ਮਤਲਬ ਵੀ ਬੇਟਾ ਹੋਣਾ, ਉਹਦੇ ਬੇਟਾ ਨਹੀਂ ਸੀਗਾ ਨਾ, ਉਹਨੂੰ ਇਹ ਲੱਗਦਾ ਸੀਗਾ ਵੀ ਬੇਟਾ ਹੋ ਸਕਦਾ ਇਹਦੇ ਨਾਲ ਗੱਲਾਂ ਬਾਤਾਂ ਕਰਕੇ, ਮਤਲਬ ਇਹ ਜਾਂ ਕੋਈ ਮੈਨੂੰ ਵਰਦਾਨ ਦੇ ਦੂਗਾ ਜਾਂ ਕੁਛ ਇਹਦੀ ਇਹ ਕੁਛ ਵੀ ਕਰ ਲਓ, ਵੀ ਮੈਨੂੰ ਇਹ ਉਮੀਦ ਸੀਗੀ ਇੱਕ ਤਰ੍ਹਾਂ ਦੀ ਸ਼ਕੀਰਾ ਨੂੰ ਮੁਰਲੀ ਤੋਂ ਵੀ ਬੇਟਾ ਹੋ ਸਕਦਾ ਇਹਦੇ ਨਾਲ ਮੈਨੂੰ ਗੱਲਬਾਤ ਕਰਕੇ ਜਾਂ ਇਹਦੇ ਨਾਲ ਰਹਿਣ ਕਰਕੇ ਨਾਲ। ਅਤੇ ਫਿਰ ਮੁਰਲੀ ਮਿਸ਼ਰਾ ਮਤਲਬ ਜਿਹੜਾ ਸੀਗਾ ਉਹ ਮਤਲਬ ਜਦੋਂ ਨੇੜਤਾ ਪੂਰੀ ਵੱਧਦੀ ਇਹਨਾਂ ਦੀ, ਬਹੁਤ ਜ਼ਿਆਦਾ ਨੇੜੇ ਆ ਜਾਂਦੇ ਹੈਗੇ ਮੁਰਲੀ ਮਿਸ਼ਰਾ ਅਤੇ ਉਹ ਸ਼ਕੀਰਾ ਬਾਰੇ। ਜਦੋਂ ਸ਼ਕੀਰਾ ਬਾਰੇ ਪਤਾ ਲੱਗਦਾ ਹੈਗਾ, ਉਹ ਪਤਾ ਕਰਦਾ ਨਾ ਮੁਰਲੀ ਸ਼ਰਮਾ ਵੀ ਸ਼ਕੀਰਾ ਕੌਣ ਆ, ਕੀ ਮਤਲਬ ਬੈਕਗਰਾਊਂਡ ਸ਼ਕੀਰਾ ਚੈੱਕ ਕਰਦਾ, ਅਤੇ ਉਹਨੂੰ ਪਤਾ ਲੱਗਦਾ ਵੀ ਇਹ ਬਹੁਤ ਤਕੜੀ ਫੈਮਿਲੀ 'ਚੋਂ ਆ ਅਤੇ ਇਹਦੇ ਕਲਾਇੰਟ ਵੀ ਤਕੜੇ ਹੋਣਗੇ। ਉਹਦੀ ਸੋਚ ਇਹ ਸੀਗੀ ਮੁਰਲੀ ਸ਼ਰਮਾ ਦੀ। ਅਤੇ ਉਹਦੇ ਨਾਲ ਮਤਲਬ ਨੇੜਤਾ ਹੋਰ ਵਧਾਉਣ ਦੀ ਕੋਸ਼ਿਸ਼ ਕਰਦਾ, ਬਹੁਤ ਜ਼ਿਆਦਾ ਨੇੜਤਾ ਨੇੜੇ ਆ ਜਾਂਦੇ ਹੈਗੇ। ਨੇੜੇ ਆਉਣ ਦਾ ਨਤੀਜਾ ਇਹ ਨਿਕਲਦਾ, ਉੱਨੀ ਸੌ ਪਚਾਸੀ 'ਚ ਜਿਹੜੀ ਸ਼ਕੀਰਾ ਗੀ ਉਹ ਆਪਦੇ ਘਰ ਵਾਲੇ ਨੂੰ ਤਲਾਕ ਦੇ ਦਿੰਦੀ ਆ। ਉਹ ਘਰ ਵਾਲਾ ਕੌਣ ਸੀ? ਅਕਬਰ ਮਿਰਜ਼ਾ, ਜੋ ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ, ਬਹੁਤ ਚੰਗਾ ਇਨਸਾਨ ਸੀਗਾ ਉਹ। ਉਹਨੂੰ ਤਲਾਕ ਦੇ ਦਿੰਦੀ ਹੈਗੀ ਅਤੇ ਸਾਰਿਆਂ ਨੂੰ ਸ਼ੌਕ ਲੱਗਦਾ ਗਾ। ਸਾਰੀ ਫੈਮਿਲੀ ਆ ਜਿਹੜੀ ਉਹਦੀ ਮਤਲਬ ਵੀ ਸ਼ਕੀਰਾ ਦੀ, ਉਹ ਨਾਤੇ ਤੋੜ ਦਿੰਦੀ ਹੈ ਸ਼ਕੀਰਾ ਨਾਲੋਂ। ਕੋਈ ਨਹੀਂ ਉਹਨੂੰ ਬੁਲਾ ਕੇ ਰਾਜੀ ਸੀਗਾ। ਅਤੇ ਅਕਬਰ ਦੀ ਫੈਮਿਲੀ ਨੇ ਤਾਂ ਤੋੜਨੀ ਤੋੜਨੀ ਸੀਗੇ, ਸ਼ਕੀਰਾ ਦੀ ਫੈਮਿਲੀ ਵੀ ਉਹਦੇ ਨਾਤੇ ਤੋੜ ਦਿੰਦੀ ਹੈਗੀ। ਅਤੇ ਫਿਰ ਹੌਲੀ ਹੌਲੀ ਮਤਲਬ ਵੀ ਜਿਵੇਂ ਜਿਵੇਂ ਟਾਈਮ ਬੀਤਦਾ ਗਾ, ਉਹਨਾਂ ਨੂੰ ਇੱਕ ਹੋਰ ਸਦਮਾ ਲੱਗਦਾ। ਅਤੇ ਉਹ ਸਦਮਾ ਇਹ ਲੱਗਦਾ ਗਾ, ਛੇ ਮਹੀਨਿਆਂ ਬਾਅਦ ਸ਼ਕੀਰਾ ਮੁਰਲੀ ਸ਼ਰਮਾ ਨਾਲ ਵਿਆਹ ਕਰਾ ਲੈਂਦੀ ਆ।
ਵਿਆਹ ਕਰਾ ਲੈਂਦੀ ਹੈ ਮੁਰਲੀ ਸ਼ਰਮਾ ਨਾਲ ਪਹਿਲੇ ਆਪਦੇ ਘਰ ਵਾਲੇ ਨੂੰ ਤਲਾਕ ਦੇ ਕੇ। ਮਤਲਬ ਫਿਰ ਤਾਂ ਜਮੇ ਹੀ ਨਾਤੇ ਨੂਤੇ ਤੋੜ ਦਿੰਦੇ ਆ ਸ਼ਕੀਰਾ ਦੇ ਘਰ ਵਾਲੇ ਸਾਰੇ, ਕੋਈ ਨਹੀਂ ਉਹਨੂੰ ਬੁਲਾਉਂਦਾ। ਚਾਰੇ ਬੇਟੀਆਂ ਵੀ ਛੱਡ ਜਾਂਦੀ ਆ, ਸੌਰੀ, ਤਿੰਨ ਬੇਟੀਆਂ ਨੂੰ ਛੱਡ ਦਿੰਦੀ ਆ। ਜਿਹੜੀ ਜਮਾਂ ਛੋਟੀ ਸੀਗੀ, ਉਹ ਬਹੁਤ ਜ਼ਿਆਦਾ ਛੋਟੀ ਸੀਗੀ ਅਤੇ ਉਹ ਆਪਦੇ ਨਾਲ ਰਹਿੰਦੀ ਹੈਗੀ ਉਹਦੇ ਸ਼ਕੀਰਾ ਦੇ। ਅਤੇ ਫਿਰ ਹੌਲੀ ਹੌਲੀ ਮਤਲਬ ਵੀ ਉਹ ਜਿਹੜੇ ਮੁਰਲੀ ਮੁਰਲੀ ਸ਼ਰਮਾ ਅਤੇ ਸ਼ਕੀਰਾ ਮਤਲਬ ਵੀ ਮੁੰਬਈ ਜਾਂਦੇ, ਕਦੇ ਕਦੇ ਕਿਤੇ ਜਾਂਦੇ, ਕਦੇ ਕਿਤੇ ਜਾਂਦੇ, ਪਰ ਉਹਨਾਂ ਦਾ ਜਿਹੜਾ ਰਹਿਣ ਦਾ ਟਿਕਾਣਾ ਸੀਗਾ ਉਹ ਸੀਗਾ ਬੰਗਲੌਰ, ਜਿੱਥੇ ਉਹ ਪਹਿਲਾਂ ਰਹਿੰਦੇ ਸੀਗੇ। ਸ਼ਕੀਰਾ ਦਾ ਪਰਿਵਾਰ ਜਿੱਥੇ ਪਹਿਲਾਂ ਰਹਿੰਦਾ ਸੀਗਾ ਜਿਹੜੇ ਮਹਿਲ 'ਚ, ਉਸ ਮਹਿਲ 'ਚ ਮਤਲਬ ਮੁਰਲੀ ਸ਼ਰਮਾ ਹੁਣ ਰਹਿ ਰਿਹਾ ਸੀਗਾ। ਅਤੇ ਉੱਥੇ ਹੀ ਉਹਨੇ ਮਤਲਬ ਵੀ ਆਪਦਾ ਕਲਾਇੰਟ ਜੋੜਨੇ ਸਟਾਰਟ ਕਰਤੇ। ਉਹਦੇ ਕਲਾਇੰਟ ਕੌਣ ਸੀਗੇ? ਜਿਹੜੇ ਮਤਲਬ ਵੀ ਸ਼ਕੀਰਾ ਦੇ ਬਹੁਤ ਜ਼ਿਆਦਾ ਨੇੜੇ ਸੀਗੇ, ਮਤਲਬ ਵੀ ਚੰਗੇ ਪੁਲਿਸ ਵਾਲੇ, ਚੰਗੇ ਪੋਲੀਟੀਸ਼ੀਅਨ, ਸਭ ਮਤਲਬ ਚੰਗਾ ਚੰਗਾ ਜਿਹੜਾ ਸਭ ਕਰੀਮ ਸੀਗੀ, ਉਹ ਸਾਰੇ ਕਲਾਇੰਟ ਬਣਾ ਲਏ ਸੀਗੇ ਮੁਰਲੀ ਸ਼ਰਮਾ ਨੇ। ਉਹਦਾ ਮਤਲਬ ਇਹੀ ਥ ਮਾਈਂਡ ਹੀ ਇਹ ਸੀਗਾ ਵੀ ਮੈਂ ਉਹਦੇ ਸਾਰੇ ਕਲਾਇੰਟ ਆ ਜਿਹੜੇ ਆ ਜਿਹੜੇ ਮਤਲਬ ਵੀ ਉਹਦੇ ਨੂੰ ਜਾਣਦੇ ਆ ਸਾਰੇ, ਮੈਂ ਕਲਾਇੰਟ ਬਣਾ ਲੂੰਗਾ, ਆਪਦੇ ਚੇਲੇ ਬਣਾ ਲੂੰਗਾ। ਉਹੀ ਗੱਲ ਹੋਈ, ਸਾਰੇ ਚੇਲੇ ਬਣ ਗਏ ਉਹਦੇ ਮੁਰਲੀ। ਜਦੋਂ ਮਤਲਬ ਵੀ ਸਾਰੇ ਉਹ ਬਣਾ ਲੈਂਦੇ ਆ ਗਾ, ਆਪਦੇ ਚੇਲੇ ਬਣਾ ਲੈਂਦਾ ਵੱਡੇ ਵੱਡੇ ਲੋਕ, ਅਤੇ ਫਿਰ ਨਾ ਜਦੋਂ ਮਤਲਬ ਵੀ ਇੰਨਾ ਬ੍ਰੇਨ ਵਾਸ਼ ਕਰ ਦਿੰਦਾ ਉਹਦਾ ਸ਼ਕੀਰਾ ਦਾ ਮੁਰਲੀ ਸ਼ਰਮਾ, ਅਤੇ ਉਹ ਸਾਰਾ ਹੀ ਪ੍ਰੋਪਰਟੀ ਉਹਦੇ ਨਾਮ ਲਵਾ ਦਿੰਦੀ ਹੈਗੀ। ਦੇਖੋ, ਸ਼ਕੀਰਾ ਆਪਦੀ ਸਾਰੀ ਪ੍ਰੋਪਰਟੀ ਮੁਰਲੀ ਸ਼ਰਮਾ ਦੇ ਨਾਮ ਲਵਾ ਦਿੰਦੀ ਹੈਗੀ। ਅਤੇ ਤੁਹਾਨੂੰ ਮੈਂ ਇੱਕ ਗੱਲ ਹੋਰ ਦੱਸਣੀ ਭੁੱਲ ਗਿਆ, ਜਿਹੜੀ ਮਤਲਬ ਮੁਰਲੀ ਸ਼ਰਮਾ ਸੀਗਾ, ਉਹਨੇ ਆਪਦਾ ਨਾਮ ਬਦਲ ਕੇ ਸਵਾਮੀ ਸ਼ਰਧਾ ਨੰਦ ਰੱਖ ਲਿਆ ਸੀ। ਅਤੇ ਫਿਰ ਹੁਣ ਮਤਲਬ ਵੀ ਜਦੋਂ ਹੌਲੀ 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 ਟਾਈਮ ਬੀਤਦਾ ਗਾ, ਫਿਰ ਸ਼ਕੀਰਾ ਨੂੰ ਉਹਦੀ ਮਤਲਬ ਵੀ ਅਸਲ ਅਸਲੀਅਤ ਸਾਹਮਣੇ ਆਉਣੀ ਸਟਾਰਟ ਹੋ ਜਾਂਦੀ ਹੈਗੀ ਮੁਰਲੀ ਸ਼ਰਮਾ ਦੀ, ਸਵਾਮੀ ਸ਼ਰਧਾ ਨੰਦ ਦੀ। ਮਤਲਬ ਹੌਲੀ ਹੌਲੀ ਉਹਨੂੰ ਪਤਾ ਲੱਗਣ ਲੱਗ ਜਾਂਦਾ ਲੋਕਾਂ ਤੋਂ, ਆਲੇ ਦੁਆਲੇ ਤੋਂ, ਵੀ ਇਹ ਜਿਹੜਾ ਬੰਦਾ ਸਿਰੇ ਦਾ ਠੱਗ ਆ, ਇਹ ਸਿਰਫ ਤੇਰੀ ਪ੍ਰੋਪਰਟੀ ਲਈ, ਤੇਰੇ ਮਤਲਬ ਵੀ ਜਿਹੜੇ ਲੋਕ ਆ ਉਹਨਾਂ ਨੂੰ ਕਲਾਇੰਟ ਬਣਾਉਣ ਲਈ ਤੇਰੇ ਨਾਲ ਵਿਆਹ ਕੀਤਾ ਇਹਨੇ, ਮਤਲਬ ਵੀ ਕੋਈ ਉਮੀਦ ਨਾ ਰੱਖ ਇਹ ਤੋਂ। ਉਹੀ ਗੱਲ ਹੋਈ, ਜਿਹੜੇ ਮਤਲਬ ਵੀ ਸਾਰੇ ਕਲਾਇੰਟ ਸੀਗੇ ਉਹਦੇ, ਮਤਲਬ ਕਿ ਉਹ ਆਪਦੇ ਨਾਮ ਲਿਖਾ ਲਈ ਸੀਗੀ ਉਹਨੇ ਸ਼ਰਧਾ ਨੰਦ ਨੇ, ਅਤੇ ਹੁਣ ਵਧੀਆ ਆਪਦਾ ਉੱਥੇ ਪ ਪ੍ਰਵਚਨ ਕਰਦਾ ਸੀਗਾ ਉਹਦੇ ਉਹਦੇ ਉਸੇ ਮਹਿਲ 'ਚ। ਅਤੇ ਫਿਰ ਉਹਨਾਂ ਦੀ ਲੜਾਈ ਹੁਣ ਹੁਣ ਲੜਾਈ ਝਗੜੇ ਹੋਣੇ ਸਟਾਰਟ ਹੋ ਗਏ। ਅਤੇ ਜਿਹੜੀ ਜਿਹੜੀ ਛੋਟੀ ਬੇਟੀ ਸੀਗੀ ਉਹ ਹੌਲੀ ਹੌਲੀ ਵੱਡੀ ਹੁੰਦੀ ਜਾਂਦੀ ਸੀ। ਉਹ ਵੱਡੀ ਹੋ ਕੇ ਮਤਲਬ ਵੀ ਬੰਬੇ ਕਾਲਜ 'ਚ ਉਹਨੇ ਐਡਮਿਸ਼ਨ ਭਰਤੀ। ਉਹ ਉੱਥੇ ਹੋਸਟਲ 'ਚ ਰਹਿੰਦੀ ਸੀਗੀ। ਅਤੇ ਉੱਥੇ ਹੋਸਟਲ 'ਚ ਮਤਲਬ ਵੀ ਆਪਣੇ ਪਹਿਲਾਂ ਵਾਂਗੂ ਇੱਦਾਂ ਨਹੀਂ ਫੋਨ ਨਹੀਂ ਹੁੰਦੇ ਸੀਗੇ, ਅਤੇ ਉੱਥੇ ਨਾ ਮਤਲਬ ਇੱਕ ਜਿਹੜਾ ਇੱਕ ਹੀ ਫੋਨ ਲੱਗਿਆ ਹੁੰਦਾ ਸੀਗਾ, ਅਤੇ ਉਹ ਸਮਝ ਪੀ ਸੀ ਓ, ਅਤੇ ਉਸ 'ਚ ਉਹਦੇ ਨਾਲ ਗੱਲ ਹੁੰਦੀ ਸੀਗੀ ਸ਼ਕੀਰਾ ਦੀ ਅਤੇ ਉਹਦੀ ਬੇਟੀ ਦੀ। ਅਤੇ ਪਹਿਲੇ ਤਿੰਨ ਮਹੀਨੇ ਤਾਂ ਗੱਲ ਹੋਈ, ਉਹ ਉੱਨੀ ਸੌ ਇਕਾਨਵੇਂ ਦੀ ਗੱਲ ਦੱਸਦਾ ਤੁਹਾਨੂੰ, ਉੱਨੀ ਸੌ ਇਕਾਨਵੇਂ 'ਚ ਜਨਵਰੀ, ਫਰਵਰੀ, ਮਾਰਚ ਤੱਕ ਉਹਦੀ ਗੱਲ ਹੋਈ ਸ਼ਕੀਰਾ ਦੀ ਅਤੇ ਉਹਦੀ ਬੇਟੀ ਦੀ। ਅਤੇ ਜਦੋਂ ਅਪ੍ਰੈਲ ਮਹੀਨਾ ਸਟਾਰਟ ਹੁੰਦਾ, ਉਦੋਂ ਬਾਅਦ ਕੋਈ ਗੱਲਬਾਤ ਨਹੀਂ ਹੁੰਦੀ ਸ਼ਕੀਰਾ ਦੀ ਅਤੇ ਉਹਦੀ ਬੇਟੀ ਦੀ।
ਅਤੇ ਜਦੋਂ ਵੀ ਉਹ ਫੋਨ ਕਰਦੀ ਉਹਦੀ ਬੇਟੀ, ਅਤੇ ਉਦੋਂ ਕੋਈ ਮਤਲਬ ਜਾਂ ਤਾਂ ਕੋਈ ਚੱਕਦਾ ਨਾ, ਅਤੇ ਜੇ ਕੋਈ ਚੱਕ ਵੀ ਲੈਂਦਾ ਅਤੇ ਉਹ ਮਤਲਬ ਚੱਕਦਾ ਸੀ ਸਵਾਮੀ ਨੰਦ। ਉਹ ਮਤਲਬ ਵੀ ਇੱਦਾਂ ਕਹਿ ਦਿੰਦਾ ਵੀ ਉਹ ਨਹਾਉਣ ਗਈ ਆ, ਉਹ ਬਾਹਰ ਗਈ ਆ, ਉਹ ਆਹ ਕੰਮ ਕਰ ਰਹੀ ਹੈਗੀ, ਮਤਲਬ ਬਹਾਨੇ ਲਾਉਂਦਾ ਸੀ ਅਤੇ ਬਹਾਨੇ ਲਾਉਂਦਾ ਸੀਗਾ ਅਤੇ ਫਿਰ ਜਾਂ ਚੱਕਦਾ ਹੀ ਨਹੀਂ ਸੀਗਾ ਫੋਨ। ਅਤੇ ਹੌਲੀ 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 ਉਹਨੂੰ ਸ਼ੱਕ ਹੋਣਾ ਸਟਾਰਟ ਹੋ ਗਿਆ। ਸ਼ੱਕ ਮਤਲਬ ਇੱਦਾਂ ਟੱਪਦੇ ਟੱਪਦੇ ਨਾ ਉੱਨੀ ਸੌ ਬਾਨਵੇਂ ਆ ਜਾਂਦਾ ਅਤੇ ਉਹਨੂੰ ਸ਼ੱਕ ਹੋਣਾ ਸਟਾਰਟ ਹੋ ਜਾਂਦਾ ਗਾ। ਮਤਲਬ ਵੀ ਫਿਰ ਸ਼ੱਕ ਹੁੰਦਾ ਗਾ, ਉਹ ਜਾਂਦੀ ਹੈ ਬੰਗਲੌਰ ਦੇ ਪੁਲਿਸ ਸਟੇਸ਼ਨ 'ਤੇ ਰਿਪੋਰਟ ਲਿਖਾਉਣ। ਹੁਣ ਪੁਲਿਸ ਵਾਲੇ ਵੀ ਦੋਵੇਂ ਪਾਸੇ ਫਸਦੇ ਆ, ਕਿਉਂ ਜਿਹੜਾ ਸਵਾਮੀ ਨੰਦ ਮੁਰਲੀ ਸ਼ਰਮਾ ਸੀਗਾ, ਉਹ ਇੱਥੋਂ ਤੋਂ ਇੱਥੇ ਆ ਗਿਆ ਸੀਗਾ ਅਤੇ ਮਤਲਬ ਪੂਰਾ ਪਾਵਰਫੁੱਲ ਬਣ ਗਿਆ ਸੀਗਾ ਅਤੇ ਉੱਨੀ ਸੌ ਬਾਨਵੇਂ ਆਉਂਦੇ ਆਉਂਦੇ ਤੱਕ। ਹੁਣ ਉਹਦੇ ਮਤਲਬ ਖਿਲਾਫ ਰਿਪੋਰਟ ਕਿੱਦਾਂ ਲਿਖ ਲੈਂਦੇ ਉਹ, ਅਤੇ ਪਰ ਉਹਨਾਂ ਨੂੰ ਲਿਖਣੀ ਵੀ ਪੈਣੀ ਸੀ, ਕਿਉਂ ਜਿਹੜਾ ਮਤਲਬ ਵੀ ਇਹ ਵੀ ਪੂਰੀ ਮਤਲਬ ਵੀ ਤਕੜੀ ਫੈਮਿਲੀ 'ਚੋਂ ਸੀਗੀ ਕੁੜੀ ਜਿਹੜੀ ਰਿਪੋਰਟ ਲਿਖਾ ਰਹੀ ਹੈਗੀ, ਅਤੇ ਜਿਹਦੇ ਅਗੇਂਸਟ ਮਤਲਬ ਵੀ ਜਿਹੜੀ ਮਿਸਿੰਗ ਰਿਪੋਰਟ ਲਿਖਾ ਰਹੀ ਹੈ ਉਹ ਸ਼ਕੀਰਾ, ਉਹ ਵੀ ਬਹੁਤ ਤਕੜੀ ਸੀਗੀ, ਮਤਲਬ ਵੀ ਬੈਕਗਰਾਊਂਡ ਉਹਦਾ ਬਹੁਤ ਤਕੜਾ ਸੀਗਾ। ਦੋਨੇ ਪਾਸੇ ਪੁਲਿਸ ਵਾਲੇ ਮਤਲਬ ਵੀ ਮਰਦੇ ਸੀਗੇ। ਅਤੇ ਫਿਰ ਇੱਕ ਵਾਰੀ ਉੱਦਾਂ ਹੀ ਦੋ ਪੁਲਿਸ ਵਾਲੇ ਭੇਜ ਦਿੰਦੇ ਹੈਗੇ ਉੱਥੇ ਮਹਿਲ 'ਚ, ਜਿਹੜਾ ਬੰਗਲੌਰ ਮਹਿਲ ਹੁੰਦਾ ਉਹਦੇ ਮਹਿਲ 'ਚ ਦੋ ਜਾਣੇ ਜਾਂਦੇ ਹੈਗੇ ਅਤੇ ਪੁੱਛਤਾਛ ਕਰਦੇ ਹੈਗੇ। ਉਦੋਂ ਬਾਅਦ ਮਤਲਬ ਵੀ ਵਾਪਸ ਆ ਜਾਂਦੇ ਬੇਇੱਜ਼ਤੀ ਕਰਾ ਕੇ, ਉਹ ਕੋਈ ਸਬੂਤ ਨਹੀਂ, ਕੁਛ ਨਹੀਂ ਮਿਲਦਾ ਉਹਨਾਂ ਨੂੰ। ਅਤੇ ਫਿਰ ਉਦੋਂ ਬਾਅਦ ਕੇਸ ਠੰਡਾ ਹੋਣਾ ਸਟਾਰਟ ਹੋ ਜਾਂਦਾ। ਕੇਸ ਠੰਡਾ ਹੁੰਦਾ ਗਾ ਅਤੇ ਉਦੋਂ ਬਾਅਦ ਕੇਸ ਬੰਦ ਹੋਣ 'ਤੇ ਆਉਂਦਾ ਗਾ, ਮਤਲਬ ਬੰਦ ਜਦੋਂ ਕੇਸ ਬੰਦ ਹੋਣ 'ਤੇ ਆਉਂਦਾ, ਉਦੋਂ ਬਾਅਦ ਉਹਨਾਂ ਨੂੰ ਮਿਲਦਾ ਇੱਕ ਕਲਿਊ। ਉਹ ਕਲਿਊ ਕਰਕੇ ਹੀ ਸਭ ਕੁਛ ਹੋਇਆ। ਉਹ ਕਲਿਊ ਕਿਹੜਾ ਸੀ, ਉਹ ਆ ਜਾਓ ਉਹਦੇ ਬਾਰੇ ਕਰਦੇ ਹਾਂ ਆਪਾਂ ਗੱਲ। ਇੱਕ ਵਾਰੀ ਨਾ ਕ੍ਰਾਈਮ ਬ੍ਰਾਂਚ ਦਾ ਜਿਹੜਾ ਮਲ ਮੁਲਾਜ਼ਮ ਸੀਗਾ, ਉਹ ਨਾ ਮਤਲਬ ਠੇਕੇ 'ਤੇ ਬੈਠਾ ਸੀਗਾ, ਠੇਕੇ 'ਤੇ ਬੈਠਾ ਸੀਗਾ ਅਤੇ ਉਹਦੇ ਨਾਲ ਉਹਦੇ ਨਾਲ ਵਾਲੇ ਮਤਲਬ ਦੋ ਜਾਣੇ ਉੱਚੀ ਉੱਚੀ ਚੀਕਾਂ ਮਾਰ ਰਹੇ ਸੀ, ਬੋਲ ਰਹੇ ਸੀਗੇ, ਰੌਲਾ ਪਾ ਰਹੇ ਸੀਗੇ। ਅਤੇ ਉਹ ਉਹਨਾਂ ਨੇ ਇੱਕ ਦੋ ਵਾਰੀ ਤਾਂ ਇਗਨੋਰ ਕੀਤਾ ਕ੍ਰਾਈਮ ਬ੍ਰਾਂਚ ਵਾਲੇ ਨੇ, ਅਤੇ ਜਦੋਂ ਇਹ ਉਹ ਨਾ ਹਟੇ, ਉਦੋਂ ਬਾਅਦ ਉਹਨਾਂ ਕੋਲ ਜਾ ਕੇ ਬੈਠ ਗਿਆ। ਉਹ ਕਹਿੰਦੇ ਵੀ ਤੁਸੀਂ ਕਿਉਂ ਤੂੰ ਚੀਕਾਂ ਮਾਰ ਰਿਹਾ, ਕੋਈ ਗੱਲ ਦੱਸ। ਉਹ ਫਿਰ ਦੱਸਦਾ ਹੈਗਾ ਗੱਲ। ਉਹ ਕਹਿੰਦਾ ਅੱਜ ਤੋਂ ਦੋ ਸਾਲ ਪਹਿਲਾਂ ਇੱਕ ਬਹੁਤ ਹਾਈ ਪ੍ਰੋਫਾਈਲ ਕੇਸ ਮਤਲਬ ਵੀ ਆਇਆ ਸੀਗਾ, ਅਤੇ ਉਹ ਇਹ ਉਹ ਸ਼ਰਾਬੀ ਦੇ ਕਹਿਣੇ ਆ, ਇਹ ਸ਼ਰਾਬੀ ਦੇ ਮੂੰਹੋਂ ਕੱਢੇ ਹੋਏ ਬੋਲ ਦੱਸ ਰਿਹਾ ਮੈਂ ਤੁਹਾਨੂੰ। ਉਹ ਕਹਿੰਦਾ ਨਾ ਜਿਹੜਾ ਮੇਰਾ ਬੌਸ ਸੀਗਾ ਅਤੇ ਉਹ ਮਤਲਬ ਵੀ ਸ਼ਰੇਆਮ ਆਪਦੀ ਘਰ ਵਾਲੀ ਨੂੰ ਨਾ ਆਪਦੇ ਮਹਿਲ 'ਚ ਦੱਬ ਦਿੰਦਾ, ਉਹਦਾ ਕਿਸੇ ਨੂੰ ਨਹੀਂ ਕੁਛ ਪਤਾ ਲੱਗਿਆ। ਰਾਜ ਵਾਲਾ ਪੁੱਛਦਾ ਵੀ ਤੂੰ ਗੱਲ ਦੱਸ ਕਿਹਦੀ ਕਰ ਰਿਹਾ? ਫਿਰ ਉਹ ਦੱਸਦਾ ਗਾ ਮੈਂ ਗੱਲ ਕਰ ਰਿਹਾ ਸਵਾਮੀ ਸ਼ਰਧਾ ਨੰਦ ਦੀ, ਅਤੇ ਉਹਨੇ ਆਪਦੀ ਘਰ ਵਾਲੀ ਨੂੰ ਮਤਲਬ ਵੀ ਆਪਦੇ ਮਹਿਲ ਦੇ ਵਿੱਚ ਥੱਲੇ ਨੱਪਿਆ ਹੋਇਆ ਹੈਗਾ। ਉਹ ਮਤਲਬ ਵੀ ਕੇਸ ਦਾ ਕਿਸੇ ਨੂੰ ਕੁਛ ਨਹੀਂ ਪਤਾ ਲੱਗਿਆ, ਪੁਲਿਸ ਕੁਛ ਨਹੀਂ, ਮਤਲਬ ਵੀ ਗਾਲਾਂ ਕੱਢੀਆਂ, ਤੁਸੀਂ ਹਿਸਾਬ ਲਾ ਲਓ ਪੁਲਿਸ ਵਾਲਿਆਂ ਨੂੰ। ਉਹਨੂੰ ਨਹੀਂ ਪਤਾ ਸੀਗਾ ਵੀ ਇਹ ਪੁਲਿਸ ਵਾਲਾ ਜਾਂ ਕ੍ਰਾਈਮ ਬ੍ਰਾਂਚ ਵਾਲਾ ਕੁਛ ਵੀ ਲਾ ਲਓ ਤੁਸੀਂ, ਅਤੇ ਉਹ ਮਤਲਬ ਵੀ ਸਿਵਲ 'ਚ ਸੀਗਾ।
ਉਹ ਉਹਨੂੰ ਕੁਛ ਵੀ ਨਹੀਂ ਪਤਾ ਸੀ ਮੈਂ ਕੀ ਕਹਿ ਰਿਹਾ, ਮੇਰੇ ਇਹ ਬੋਲ ਕਿੱਥੋਂ ਤੱਕ ਲੈ ਜਾਣਗੇ ਮੈਨੂੰ ਅਤੇ ਮੇਰੇ ਬੌਸ ਸਵਾਮੀ ਨੂੰ। ਅਤੇ ਉਹ ਸਾਰਾ ਮਤਲਬ ਵੀ ਪੁੱਛ ਕਰ ਪੁੱਛ ਪੜਤਾਲ ਕਰ ਲੈਂਦਾ ਗਾ ਉਹ ਤੋਂ। ਫਿਰ ਉਹਦੇ ਨਾਲ ਵਾਲਾ ਦੱਸਦਾ, ਉਹ ਕਹਿੰਦਾ, ਫਿਰ ਉਹ ਦੱਸਦਾ ਵੀ ਮੇਰਾ ਨਾਮ ਹੈ ਰਾਜੂ ਅਤੇ ਮੇਰਾ ਨਾਮ ਰਾਜੂ ਆ ਅਤੇ ਮੈਂ ਅਤੇ ਕਹਿੰਦਾ ਸਵਾਮੀ ਇੱਕ ਦਿਨ ਤਬੂਤ ਵਾਲੀ ਸ਼ੋਪ 'ਤੇ ਗਏ, ਉੱਥੋਂ ਤਬੂਤ ਲਿਆਂਦਾ ਅਤੇ ਉੱਥੋਂ ਸਾਰੇ ਵੀ ਆਈ ਪੀ ਤਬੂਤ ਉੱਥੇ ਹੀ ਆਉਂਦੇ ਸੀਗੇ। ਕਹਿੰਦਾ ਅਸੀਂ ਵੀ ਉੱਥੋਂ ਬਣਾਉਣ ਚਲੇ ਗਏ ਤਬੂਤ, ਮਤਲਬ ਵੀ ਔਡਰ ਦੇ ਆਏ। ਅਤੇ ਅਠਾਈ ਅਪ੍ਰੈਲ ਉੱਨੀ ਸੌ ਇਕਾਨਵੇਂ ਵਾਲੇ ਦਿਨ ਜਿਹੜਾ ਸਵਾਮੀ ਹੈ ਸਾਰਿਆਂ ਨੂੰ ਛੁੱਟੀ ਕਰ ਦਿੰਦਾ, ਸਾਰਿਆਂ ਨੂੰ ਛੁੱਟੀ ਕਰ ਦਿੰਦਾ ਗਾ ਵੀ ਇੱਕ ਮਤਲਬ ਵੀ ਤੁਸੀਂ ਜਾਓ ਅੱਜ, ਕੁਛ ਮਤਲਬ ਵੀ ਕੋਈ ਉੱਧਰ ਤਿੱਥ ਤਿਉਹਾਰ ਨਹੀਂ, ਕੁਛ ਨਹੀਂ ਸੀਗਾ, ਨਾ ਦੁਸਹਿਰਾ ਨਾ ਕੋਈ ਦੀਵਾਲੀ, ਕੁਛ ਨਹੀਂ ਸੀਗਾ, ਮਤਲਬ ਵੀ ਬਿਨਾਂ ਗੱਲੋਂ ਛੁੱਟੀ ਕਰ ਦਿੰਦਾ ਉਹਨਾਂ ਨੂੰ। ਅਤੇ ਫਿਰ ਇਕੱਲਾ ਇੱਕ ਰਹਿੰਦਾ, ਤਿੰਨ ਜਣੇ ਹੁੰਦੇ ਆ ਉਸ ਦਿਨ ਉਸ ਮਹਿਲ 'ਚ, ਰਾਜੂ, ਸ਼ਕੀਰਾ ਅਤੇ ਸਵਾਮੀ ਆਪ। ਅਤੇ ਫਿਰ ਜਦੋਂ ਮਤਲਬ ਵੀ ਉਹ ਸਵਾਮੀ ਚਾਹ ਬਣਾ ਕੇ ਲਿਆਉਂਦਾ, ਚਾਹ ਬਣਾ ਕੇ ਲਿਆਉਂਦਾ ਜਦੋਂ, ਅਤੇ ਫਿਰ ਉਹ ਚਾਹ ਪੀਂਦੀ ਹੈਗੀ ਸ਼ਕੀਰਾ। ਸ਼ਕੀਰਾ ਦੇ ਜਦੋਂ ਚਾਹ ਪੀਂਦੀ ਹੈ ਫਿਰ ਉਹ ਬੇਹੋਸ਼ ਹੋ ਜਾਂਦੀ ਹੈਗੀ। ਚਾਹ 'ਚ ਸੀਗੀ ਬੇਹੋਸ਼ ਹੋਣ ਵਾਲੀ ਦਵਾਈ, ਜ਼ਹਿਰ। ਅਤੇ ਮਤਲਬ ਫਿਰ ਉਹ ਤੋਂ ਬਾਅਦ ਉਹ ਬੇਹੋਸ਼ ਹੋ ਜਾਂਦੀ ਹੈਗੀ। ਬੇਹੋਸ਼ ਹੋਣ ਤੋਂ ਬਾਅਦ ਜਿਹੜਾ ਰਾਜੂ ਸੀਗਾ ਉਹ ਮਤਲਬ ਵੀ ਸ਼ਕੀਰਾ ਨੂੰ ਤਬੂਤ 'ਚ ਪਾਉਂਦਾ ਗਾ। ਅਤੇ ਉਦੋਂ ਪਹਿਲਾਂ ਨਾ ਜਿਹੜਾ ਮਤਲਬ ਜਿਹੜਾ ਰਾਜੂ ਸੀਗਾ ਉਹ ਉਹਨੂੰ ਐਂ ਕਿਹਾ ਸੀ ਸਵਾਮੀ ਨੇ ਵੀ ਤੂੰ ਆਪਦੇ ਤਿੰਨ ਬੰਦੇ ਲਿਆ ਕੇ ਟੋਆ ਪਟਾ ਲਾ ਇੱਕ ਦਿਨ, ਇੱਕ ਰਾਤ ਪਹਿਲਾਂ, ਇੱਕ ਰਾਤ ਪਹਿਲਾਂ ਟੋਆ ਪੱਟਦੇ ਆ ਉਹ, ਅਤੇ ਉਸੇ ਟੋਏ 'ਚ ਉਹਨੂੰ ਮਤਲਬ ਵੀ ਸ਼ਕੀਰਾ ਨੂੰ ਦੱਬ ਦਿੰਦੇ ਹੈਗੇ। ਅਤੇ ਉਦੋਂ ਮਤਲਬ ਬੇਹੋਸ਼ ਸੀਗੀ, ਮਰੀ ਨਹੀਂ ਸੀਗੀ ਸ਼ਕੀਰਾ, ਉਦੋਂ ਬੇਹੋਸ਼ ਹੀ ਸੀਗੀ। ਅਤੇ ਜਦੋਂ ਮਤਲਬ ਵੀ ਉੱਤੇ ਮਿੱਟੀ ਦੱਬ ਦਿੰਦੇ ਹੈਗੇ, ਉੱਤੇ ਪਾ ਦਿੰਦੇ ਉਹਦੇ ਮਿੱਟੀ, ਅਤੇ ਉਹ ਜਿਉਂਦੀ ਸੀਗੀ, ਉਹ ਹਜੇ ਉਦੋਂ ਤੱਕ ਜਿਉਂਦੀ ਸੀਗੀ। ਮਿੱਟੀ ਪਾ ਦਿੰਦੇ, ਦੱਬ ਨੱਪ ਦਿੰਦੇ ਆ। ਅਤੇ ਫਿਰ ਉੱਤੇ ਕਹਿੰਦਾ ਮਤਲਬ ਜਿਹੜਾ ਮਾਰਬਲ ਲਿਆਂਦਾ ਸੀਗਾ ਉਹਨਾਂ ਨੇ, ਸ਼ਕੀਰਾ ਨੇ ਲਿਆਂਦਾ ਸੀਗਾ, ਉਹੀ ਮਾਰਬਲ ਉਹਦੇ ਉੱਤੇ ਲਵਾ ਦਿੰਦਾ ਗਾ ਸਵਾਮੀ ਸ਼ਰਧਾਨੰਦ। ਫਿਰ ਅਗਲੇ ਦਿਨ ਮਤਲਬ ਉਹ ਪੁਲਿਸ ਵਾਲਾ ਆਪਦੇ ਸੀਨੀਅਰਾਂ ਨਾਲ ਗੱਲ ਕਰਕੇ ਸੀਨੀਅਰਾਂ ਨੂੰ ਦੱਸਦਾ ਗਾ। ਸੀਨੀਅਰ ਨੂੰ ਦੱਸ ਕੇ ਮਤਲਬ ਅਗਲੇ ਦਿਨ ਉਹਦੇ ਮਤਲਬ ਉਸੇ ਮਤਲਬ ਵੀ ਮਹਿਲ 'ਚ ਜਾਂਦੇ ਹੈਗੇ ਸਾਰੇ ਮਤਲਬ ਵੀ ਸੀਨੀਅਰ ਪੁਲਿਸ ਵਾਲੇ। ਅਤੇ ਫਿਰ ਉਹ ਤੋਂ ਬਾਅਦ ਉਹ ਉੱਥੇ ਮਤਲਬ ਉਹੀ ਜਗ੍ਹਾ ਪੱਟਦੇ ਹੈਗੇ, ਉੱਥੋਂ ਦੇਖਦੇ ਹੈਗੇ, ਉੱਥੋਂ ਤਬੂਤ ਨਿਕਲਦਾ ਗਾ। ਅਤੇ ਉਹ ਤਬੂਤ ਦੇ ਨਾ ਉੱਪਰ ਜਿਹੜਾ ਉੱਪਰਲੀ ਮਤਲਬ ਲੇਅਰ, ਥੱਲੜੀ ਲੇਅਰ ਸੀਗੀ, ਇੱਕ ਤਾਂ ਆਹ ਇੱਕ ਥੱਲੜੀ ਲੇਅਰ ਸੀਗੀ ਜਿਹੜੀ, ਉਹ 'ਤੇ ਨਾ ਨਹੁੰ ਵੱਜੇ ਹੋਏ ਸੀਗੇ। ਤੁਸੀਂ ਐਂ ਹਿਸਾਬ ਲਾ ਲਓ ਵੀ ਉਹ ਜਿਉਂਦੀ ਸੀਗੀ ਅਤੇ ਉਹ ਮਤਲਬ ਵੀ ਬਾਹਰ ਨਿਕਲਣ ਲਈ ਉਹਨੇ ਮਤਲਬ ਵੀ ਤਬੂਤ ਨੂੰ ਖੋਲ੍ਹਣਾ ਚਾਹਿਆ, ਢੱਕਣ ਨੂੰ ਖੋਲ੍ਹਣਾ ਚਾਹਿਆ, ਪਰ ਉਹ 'ਤੇ ਉਹਦੇ ਉੱਤੇ ਮਿੱਟੀ ਇੰਨੀ ਪੈ ਚੁੱਕੀ ਸੀਗੀ, ਮਤਲਬ ਉਹਦਾ ਕੋਈ ਵੱਸ ਨਹੀਂ ਚੱਲਿਆ। ਅਤੇ ਉਹ ਤੋਂ ਬਾਅਦ ਸਵਾਮੀ ਨੂੰ ਗ੍ਰਿਫਤਾਰ ਕਰਦੇ ਆ ਕੇ, ਗ੍ਰਿਫਤਾਰ ਕਰਨ ਤੋਂ ਬਾਅਦ ਉਹ ਉਹਨੂੰ ਮਤਲਬ ਵੀ ਤੀਹ ਅਪ੍ਰੈਲ ਉੱਨੀ ਸੌ ਚੁਰਾਨਵੇਂ ਨੂੰ ਗ੍ਰਿਫਤਾਰੀ ਕੀਤੀ ਜਾਂਦੀ ਹੈਗੀ। ਗ੍ਰਿਫਤਾਰ ਕਰਨ ਤੋਂ ਬਾਅਦ ਉਹਨਾਂ ਦਾ ਡੀ ਐਨ ਏ ਮਤਲਬ ਉੱਥੇ ਡੀ ਐਨ ਏ ਚੈੱਕ ਕੀਤਾ ਉਸ ਮਤਲਬ ਵੀ ਉਹ ਆਹ ਘਟਨਾ ਪਹਿਲੀ ਸੀਗੀ ਜਿੱਥੇ ਡੀ ਐਨ ਏ ਇਸਤੇਮਾਲ ਕਰਿਆ ਸੀਗਾ।
ਇਹ ਤੋਂ ਪਹਿਲਾਂ ਕੋਈ ਡੀਐਨਏ ਦਾ ਕਿਸੇ ਨੂੰ ਨਹੀਂ ਪਤਾ ਸੀਗਾ ਇਸ ਘਟਨਾ ਦੇ ਤੋਂ ਬਾਅਦ ਡੀਐਨਏ ਟੈਸਟ ਹੋਏ ਸਾਰੇ, ਤੇ ਉਹ ਫਿਰ ਇੱਕੀ ਮਈ ਦੋ ਹਜ਼ਾਰ ਪੰਜ ਨੂੰ ਸਵਾਮੀ ਨੂੰ ਮਤਲਬ ਵੀ ਸਜ਼ਾ ਮੌਤ ਮਿਲਦੀ ਆ। ਸਜ਼ਾ ਮੌਤ ਮਿਲਣ ਤੋਂ ਬਾਅਦ ਮਤਲਬ ਸਵਾਮੀ ਸੀਗਾ ਜਿਹੜਾ, ਉਹ ਮਤਲਬ ਸੁਪਰੀਮ ਕੋਰਟ 'ਤੇ ਅਰਜ਼ੀ ਪਾਉਂਦਾ ਗਾ। ਅਰਜ਼ੀ ਪਾਉਣ 'ਤੇ ਉਹਨੂੰ ਮਤਲਬ ਵੀ ਸਜ਼ਾ ਘੱਟ ਕੇ ਉਮਰ ਕੈਦ ਦੀ ਹੋ ਜਾਂਦੀ ਹੈਗੀ। ਹੁਣ ਮਤਲਬ ਵੀ ਸਵਾਮੀ ਜੇਲ੍ਹ ਕੱਟ ਰਿਹਾ ਹੈਗਾ। ਤੇ ਅੱਜ ਦੀ ਕਹਾਣੀ ਇੱਥੋਂ ਦਾ ਇੱਥੇ ਹੁੰਦੀ ਹੈ ਸਮਾਪਤ। ਕਿਵੇਂ ਲੱਗੀ ਤੁਹਾਨੂੰ ਅੱਜ ਦੀ ਮੇਰੀ ਸਟੋਰੀ, ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ। ਧੰਨਵਾਦ।